ਲੋ ਜੀ, ਇਹ ਸਾਹਮਣੇ ਆ ਗਿਆ ਜੀ ਗੇਟ, ਤੇ ਚੱਲਦੇ ਆ ਜੀ। ਤੇ ਉਹ ਸਾਹਮਣੇ ਲਿਖਿਆ ਹੋਇਆ ਜੀ ਗੁਰਦੁਆਰਾ ਅਜੀਤਗੜ੍ਹ ਸਾਹਿਬ, ਤੇ ਤੇ ਸਾਹਮਣੇ ਬੋਰਡ ਲਿਖਿਆ ਹੋਇਆ ਜੀ ਬਿਭੌਰ ਸਾਹਿਬ। ਹਾਂਜੀ, ਸੋ ਆਪਾਂ ਹੁਣ ਇੱਥੋਂ ਤੁਰ ਪਏ ਹਾਂ ਜੀ ਗੁਰਦੁਆਰਾ ਸ਼੍ਰੀ anandpursahib ਜੀ ਤੋਂ, ਤੇ ਹੁਣ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਬਿਭੌਰ ਸਾਹਿਬ, ਤੇ ਉੱਥੇ ਚੱਲਦੇ ਹਾਂ ਜੀ, ਉੱਥੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਤੇ ਤੇ ਇੱਥੋਂ ਹੈਗਾ ਜੀ ਸ਼੍ਰੀ anandpursahib ਜੀ ਤੋਂ ਪੱਚੀ ਕਿਲੋਮੀਟਰ, ਅੱਧਾ ਘੰਟਾ ਦਾ ਟਾਈਮ ਦੱਸ ਰਿਹਾ ਜੀ ਆਪਾਂ ਨੂੰ। ਚਲੋ ਚਲੋ ਚਲੋ, ਤੇ ਬੈਗ ਦੀ ਜਿੱਪ ਵੀ ਖਰਾਬ ਹੋ ਗਈ। ਹੋਰ ਇਹ ਨਾ ਕੋਈ ਪੰਗਾ ਹੁੰਦਾ ਰਹਿੰਦਾ। ਚਲੋ ਜੀ, ਇਹ ਹੈਗਾ ਜੀ ਉਹਨਾਂ ਵਾਲਾ ਰਾਹ, ਉਹਨਾਂ ਉਹਨਾਂ ਹਿਮਾਚਲ ਉਹਨਾਂ। ਤੇ gurdwarasahib ਜੀ ਤੋਂ ਕਿਲੇ ਤੋਂ ਉੱਪਰ ਮਾਤਾ ਨੈਣਾ ਦੇਵੀ ਦਾ ਵੀ ਮੰਦਿਰ ਦਿ- ਦਿਖਦਾ ਉੱਤੋਂ। ਇਹ ਜੀ ਬੱਸ ਅੱਡਾ anandpursahib ਜੀ ਦਾ। ਇੱਥੋਂ ਬੱਸਾਂ ਵੀ ਮਿਲ ਜਾਂਦੀਆਂ ਜੀ ਲੁਧਿਆਣੇ ਤੋਂ, ਲੁਧਿਆਣੇ ਤੋਂ ਉੱਥੋਂ anandpursahib, ਤੇ anandpursahib ਤੋਂ ਸਿੱਧਾ ludhiana. ਤੇ ਇੱਥੋਂ ਹੈਗਾ ਜੀ ਚੌਵੀ ਪੱਚੀ ਕਿਲੋਮੀਟਰ ਗੁਰਦੁਆਰਾ ਬਿਭੌਰ ਸਾਹਿਬ। ਤੇ ਜਿਹੜਾ ਉਹ ਸਾਹਮਣੇ ਰਸਤਾ ਜਾ ਰਿਹਾ, ਮੈਂ ਦਿਖਾਉਣਾ ਤੁਹਾਨੂੰ, ਇਹ ਵਾਲਾ, ਇਹ ਵਾਲਾ ਇਹ ਜਾਂਦਾ ਜੀ ਮਾਤਾ ਨੈਣਾ ਦੇਵੀ, ਠੀਕ ਹੈ ਜੀ। ਉਹ ਲੱਗਾ ਹੈ ਬੋਰਡ ਵੱਡਾ ਸਾਰਾ, ਤੇ ਇਹ ਉੱਧਰ ਲੰਘ ਜਾਂਦਾ ਜੀ ਫਤਿਹਗੜ੍ਹ ਸਾਹਿਬ, ਕਿਲ੍ਹਾ ਫਤਿਹਗੜ੍ਹ ਸਾਹਿਬ ਇੱਧਰ ਹੈ ਜੀ ਕਿਲ੍ਹਾ। ਆਪਾਂ ਚੱਲੇ ਹਾਂ ਜੀ ਹੁਣ ਗੁਰਦੁਆਰਾ ਬਿਭੌਰ ਸਾਹਿਬ, ਤੇ ਵੀਡੀਓ ਨਾਲ ਬਣੇ ਰਹਿਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੋ ਆਪਾਂ ਹੈਗੇ ਜੀ ਨੈਸ਼ਨਲ ਹਾਈਵੇ ਤੇ, ਠੀਕ ਹੈ ਜੀ, ਪੰਜ ਸੌ ਤਿੰਨ ਤੇ।
ਚਲਦੇ ਹਾਂ ਜੀ ਹੌਲੀ ਹੌਲੀ। ਰੋਪੜ ਨੰਗਲ, ਨੰਗਲ ਵੱਲ ਪੈ ਜਾਂਦਾ ਜੀ, ਤੇ ਜ਼ਰੂਰ ਦਰਸ਼ਨ ਕਰਨ ਆਓ। ਮਜਾਰਾ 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 ਆ ਗਿਆ। ਚਲੋ ਸਫ਼ਰ ਕੱਢਦੇ ਹਾਂ ਜੀ ਫਿਰ। ਇਹ ਹੈ ਜੀ ਤੇ ਗੁਰਦੁਆਰਾ ਬਿਭੌਰ ਸਾਹਿਬ ਸਿੱਧਾ ਤੇ ਫਾਟਕ ਆਉਂਦੇ ਜੀ, ਫਾਟਕ ਲੰਘ ਕੇ ਜਿੰਨੀ ਵੀ ਸੰਗਤ ਵੈਸੇ ਸ਼੍ਰੀ anandpursahib ਆਉਂਦੀ ਤਾਂ ਇੱਧਰ ਜ਼ਰੂਰ ਹੋ ਕੇ ਆਉਂਦੀ ਹੈ ਜੀ, ਕਿਉਂਕਿ ਦਸਵੇਂ ਪਾਤਸ਼ਾਹ ਜੀ ਨੇ ਚੌਪਈ ਸਾਹਿਬ ਜੀ ਦੀ ਬਾਣੀ ਉਚਾਰਨ ਇਸ ਗੁਰੂ ਘਰ ਕੀਤੀ ਸੀ। ਲੋ ਜੀ, ਇਹ ਸਾਹਮਣੇ ਆ ਗਿਆ ਜੀ ਗੇਟ, ਤੇ ਚੱਲਦੇ ਆ ਜੀ। ਤੇ ਉਹ ਸਾਹਮਣੇ ਲਿਖਿਆ ਹੋਇਆ ਜੀ ਗੁਰਦੁਆਰਾ ਅਜੀਤਗੜ੍ਹ ਸਾਹਿਬ, ਤੇ ਤੇ ਸਾਹਮਣੇ ਬੋਰਡ ਲਿਖਿਆ ਹੋਇਆ ਜੀ ਬਿਭੌਰ ਸਾਹਿਬ। ਬਾਂਦਰ ਉਹ ਬੈਠਾ ਬਾਂਦਰ, ਉਹ ਦੇ ਉਹ ਦੇ ਉਹ ਦੇ ਕਿਵੇਂ ਬੈਠਾ ਵਿਚਾਰਾ। ਇਹ ਜੀ ਗੁਰਦੁਆਰਾ ਬਿਭੌਰ ਸਾਹਿਬ ਆ ਦੇ ਬੈਠਾ। ਵਾਹਿਗੁਰੂ। ਸਾਹਮਣੇ ਗੁਰਦੁਆਰਾ ਬਿਭੌਰ ਸਾਹਿਬ ਜੀ, ਤੇ ਆਪਾਂ ਲਾ ਦਿੰਦੇ ਹਾਂ ਬਾਈਕ ਇੱਥੇ।
ਹਾਂਜੀ, ਜਿਸ ਗੁਰੂ ਘਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਗੁਰਦੁਆਰਾ ਬਿਭੌਰ ਸਾਹਿਬ। ਰਾਜਾ ਰਤਨ ਰਾਏ ਦੀ ਬੇਨਤੀ ਪ੍ਰਵਾਨ ਕਰਕੇ ਇਸ ਅਸਥਾਨ ਉੱਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਈ ਮਹੀਨੇ ਬਿਰਾਜੇ ਸਨ। ਸੰਮਤ ਸਤਾਰਾਂ ਸੌ ਤਰਵੰਜਾ ਭਾਦਰੋਂ ਸੁਦੀ ਅਸ਼ਟਮੀ ਐਤਵਾਰ ਵਾਲੇ ਦਿਨ ਕਲਗੀਧਰ ਪਾਤਸ਼ਾਹ ਜੀ ਨੇ ਸਤਲੁਜ ਦੇ ਕੰਢੇ ਇਸ ਪਵਿੱਤਰ ਸਥਾਨ ਤੇ ਚੌਪਈ ਸਾਹਿਬ ਜੀ ਦਾ ਬਾਣੀ ਦਾ ਉਚਾਰਨ ਕੀਤਾ ਸੀ। ਸੰਬਤ ਸਤਰੈ ਸਹਿਸ ਭਣੀਜੈ, ਅਰਧ ਸਹਿਸ ਫੁਨ ਤੀਨ ਕਹੀਜੈ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤਦਰਵ ਗ੍ਰੰਥ ਸੁਧਾਰਾ। ਤੇ ਇਸ ਅਸਥਾਨ ਨੰਗਲ ਡੈਮ ਸਤਲੁਜ ਦਰਿਆ ਦੇ ਕੰਢੇ ਉੱਤੇ, ਝੀਲ ਦੇ ਕਿਨਾਰੇ ਉੱਤੇ ਸਥਿਤ ਹੈ ਗੁਰਦੁਆਰਾ ਬਿਭੌਰ ਸਾਹਿਬ। ਸੋ ਫਾਈਨਲ ਆਪਾਂ ਜੀ ਚੱਲਣ ਲੱਗੇ ਜੀ ਹੁਣ gurdwarasahib ਜੀ ਤੋਂ, ਗੁਰਦੁਆਰਾ ਬਿਭੌਰ ਸਾਹਿਬ ਜੀ ਤੋਂ। ਤੇ ਜਾਂਦੇ ਵਾਰੀ ਨਮਸਕਾਰ ਕਰੀਏ ਜੀ, ਚੱਲਦੇ ਹਾਂ ਜੀ ਫਿਰ।
ਲੋ ਜੀ, ਆਪਾਂ ਵਾਪਸ ਸ੍ਰੀ anandpursahib ਪਹੁੰਚ ਗਏ ਹਾਂ ਜੀ ਭੋਰ ਸਾਹਿਬ ਤੋਂ, ਤੇ ਜਾਂਦੇ ਹੋਏ ਆਪਾਂ ਬਾਹਰੋਂ ਗੁਰੂ ਸਾਹਿਬ ਦਾ ਨਮਸਕਾਰ ਕਰਕੇ ਚਾਲੇ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anandpursahib ਜੀ ਤੋਂ ਹੈਗਾ ਜੀ ਬਿਭੌਰ ਸਾਹਿਬ ਚੌਵੀ ਕਿਲੋਮੀਟਰ, ਸਿੱਧਾ ਰੋਡ ਹੈ, ਨਾ ਕਿਤੇ ਮੋੜ ਨਾ ਕੁਛ, ਰੋਡ ਵਧੀਆ ਬਣੇ ਹੋਏ ਆ ਪੂਰੇ ਘੈਂਟ। ਜਦੋਂ ਵੀ ਆਓ ਦਰਸ਼ਨ ਕਰਕੇ ਜਾਓ। ਚੱਲਦੇ ਹਾਂ ਜੀ ਹੌਲੀ ਹੌਲੀ, ਦੇਖਦੇ ਹਾਂ ਕੋਈ ਢਾਬਾ, ਚਾਹ ਪੀਂਦੇ ਹਾਂ। ਠੰਡ ਵੀ ਹੋ ਗਈ ਆ ਜੀ, ਤੇ ਗਲਵਜ਼ ਮੈਂ ਲਾ ਤੇ ਸੀ, ਗਰਮੀ ਲੱਗਦੀ ਸੀ, ਤੇ ਚਾਹ ਪੀ ਕੇ ਫਿਰ ਰੁਕਾਂਗੇ ਨਾ ਜਦੋਂ, ਉਦੋਂ ਪਾਵਾਂਗੇ ਫਿਰ। ਟਾਈਮ ਵੀ ਹੋ ਗਿਆ ਜੀ ਚਾਰ ਵੱਜ ਕੇ ਵੀਹ ਮਿੰਟ। ਹੌਲੀ ਹੌਲੀ ਚੱਲਦੇ ਹਾਂ ਜੀ। ਇੱਥੇ ਰਾਹ ਵਿੱਚ ਕੋਈ ਹੈ ਨਹੀਂ ਢਾਬਾ ਇੱਥੇ ਮੇਰੇ ਹਿਸਾਬ ਨਾਲ, ਸ਼ਹਿਰ ਸ਼ੁਹਰ ਚ ਮਿਲੂਗਾ ਜਾ ਕੇ ਕਿਸੇ ਪਾਸੋਂ, ਦੇਖਦੇ ਹਾਂ ਜੀ। ਸ਼ਹੀਦੀ ਬਾਗ। ਬਾਕੀ ਵੀਡੀਓ ਹੋਰ ਜਿਹੜੀਆਂ ਦੂਸਰੀਆਂ ਗੁਰੂ ਘਰਾਂ ਦੀਆਂ, ਜਿਵੇਂ ਚਮਕੌਰ ਸਾਹਿਬ ਹੋ ਗਿਆ ਜੀ, ਹੋਰ ਵੀ ਕਾਫੀ ਗੁਰੂ ਘਰ ਨੇ ਇਤਿਹਾਸਕ, ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਾਂਗੇ, ਦਰਸ਼ਨ ਕਰਾਵਾਂਗੇ ਤੁਹਾਨੂੰ।
ਗੁਰਦੁਆਰਾ ਬਿਭੌਰ ਸਾਹਿਬ ਤੋਂ ਆਉਂਦਿਆਂ ਹੁੰਦਿਆਂ ਆਪਾਂ ਨੂੰ ਕੋਈ ਢਾਬਾ ਨਹੀਂ ਮਿਲਿਆ। ਦੁਰਾਹੇ ਵਾਲੀ ਨਹਿਰ 'ਤੇ ਆ ਕੇ ਆਪਾਂ ਨੂੰ ਇੱਕ ਢਾਬਾ ਮਿਲਿਆ, ਜਿੱਥੇ ਆਪਾਂ ਗਰਮ ਗਰਮ ਚਾਹ ਪੀਤੀ। ਠੰਡ ਬਹੁਤ ਸੀ ਅਤੇ ਕਾਫੀ ਟਾਈਮ ਹੋ ਗਿਆ, ਟਰੈਫਿਕ ਬਹੁਤ ਜ਼ਿਆਦਾ ਸੀ, ਇਸ ਕਰਕੇ ਅਤੇ ਇੱਥੇ ਆਪਾਂ ਚਾਹ ਪੀਤੀ ਹੈ ਜੀ। ਠੀਕ ਹੈ ਜੀ, ਅਤੇ ਮਿਲਾਂਗੇ ਹੁਣ ਆਪਾਂ ਸਿੱਧਾ ਘਰੇ ਜਾ ਕੇ। ਹਾਂਜੀ, ਫਾਈਨਲ ਸੋ ਆਪਾਂ ਆ ਗਏ ਜੀ ਘਰੇ ਤੇ ਤੁਸੀਂ ਗੁਰੂ ਘਰਾਂ ਦੇ ਦਰਸ਼ਨ ਕਰ ਲਏ ਹੋਣਗੇ ਤੇ ਗੁਰਦੁਆਰਾ ਬਿਭੌਰ ਸਾਹਿਬ ਜੀ ਦੇ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।